ਪਿਛਲੇ 2-3 ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੁੜੀ ਮੇਰੇ ਖਿਲਾਫ ਬੋਲ ਰਹੀ ਆ ਉਹ ਇੱਕ ਵਾਰੀ ਮੇਰੇ ਨਹੀਂ ਖਿਲਾਫ ਬੋਲਿਆ ਉਹ ਕਾਫੀ ਵਾਰੀ ਮੇਰੇ ਖਿਲਾਫ ਬੋਲ ਚੁੱਕੀ ਆ ਉਹ ਕੁੜੀ ਕੌਣਾ ਉਹ ਮੇਰਾ ਜਿਹੜਾ ਜੀਜਾ ਉਹਦੀ ਸੱਕੀ ਪਤੀਜੀ ਆ ਹਨਾ ਜਿੱਥੇ ਮੇਰੀ ਭੈਣ ਵਿਆਹੀ ਹੋਈ ਉਹਨਾਂ ਦਾ ਜ਼ਮੀਨ ਦਾ ਮਸਲਾ ਲੈ ਮੈਂ ਗੱਲ ਕਹਿਣਾ ਚਾਹਣਾ ਜੋ ਕੁਛ ਉਹ ਕੁੜੀ ਨੇ ਮੇਰੇ ਬਾਰੇ ਬੋਲਿਆ ਮੇਰੀਆਂ ਭੈਣਾਂ ਬਾਰੇ ਬੋਲਿਆ ਮੇਰੇ ਖਿਲਾਫ ਬੋਲਿਆ ਮੈਂ ਸਾਰੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਲੈ ਭਾਈ ਮੈਂ ਕਿਸੇ ਗੱਲ ਤੋਂ ਭਜਦਾ ਨਹੀਂ ਮਾਂ ਕੁੜੀ ਨੂੰ ਵੀ ਕਹਿਣਾ ਚਾਹਣਾ ਉਹਦੀ ਮਾਂ ਨੂੰ ਵੀ ਕਹਿਣਾ ਚਾਹਣਾ ਉਹਦੀ ਭੈਣ ਨੂੰ ਵੀ ਕਹਿਣਾ ਚਾਹਣਾ ਲਾ ਜੇ ਤੇਰੇ ਚ ਕੋਈ ਅਣਖ ਇੱਜ਼ਤ ਕੋਈ ਆਣ ਇੱਜ਼ਤ ਹੈਈ ਕੱਲ ਨੂੰ ਮੈਂ ਤੇਰੇ ਪਿੰਡ ਆ ਰਿਹਾ ਜੇ ਮੈਂ ਕਿਤੇ ਗਲਤਾਂ ਤਾਂ ਮੇਰੇ ਬੈਠ ਕੋ ਤੇ ਸਵਾਲਾਂ ਦਾ ਜਵਾਬ ਦੇਈਂ ਚਾਹੇ ਜਿਹਨੂੰ ਮਰਜ਼ੀ ਬੁਲਾ ਲਈ ਉੱਥੇ ਕਿਸੇ ਪੇਜ ਵਾਲ ਨੂੰ ਬੁਲਾ ਲਈ ਕਿਸੇ ਪੱਤਰਕਾਰ ਨੂੰ ਬੁਲਾ ਲਈ ਮੇਰੇ ਸਵਾਲਾਂ ਦਾ ਜਵਾਬ ਉੱਥੇ ਬੈਠ ਕੇ ਦੇਈਂ ਮੈਂ ਕਿੱਥੇ ਗਲਤ ਨੇ ਤੁਸੀਂ ਕਿੱਥੇ ਗਲਤ ਹੋ ਤੇ ਥੋਡੀ ਇੱਜ਼ਤ ਕੀ ਆ ਤੇ ਮੇਰੀ ਇੱਜ਼ਤ ਕੀ ਆ ਜਿੰਨੇ ਵਾਰੀ ਤੂੰ ਖਲਾਫ ਬੋਲਿਆ ਮੈਂ ਕਿੰਨੇ ਵਾਰੀ ਪ੍ਰਸ਼ਾਸਨ ਨੂੰ ਤੇਰੇ ਖਲਾਫ ਦਿੱਤਾ ਕਿਤੇ ਕੋਈ ਕਾਰਵਾਈ ਨਹੀਂ ਕਰੀ ਸੰਗਾ ਥੋਡੇ ਕਹਿਣ ਤੇ ਸਰਕਾਰ ਨੇ ਮੇਰੇ ਖਲਾਫ 3 2 3 ਪਰਚੇ ਕੀਤੇ ਹੋਣਗੇ ਤੋ ਸਿਰਫ ਤੇਰੇ ਕਹਿਣ ਤੇ ਸਰਕਾਰ ਕਿਦੇ ਅੰਡਰ ਚੱਲਦੀ ਹੋਊਗੀ ਸਭ ਨੂੰ ਪਤਾ ਹੀ ਆ ਇਸ ਕਰਕੇ ਮੇਰੀ ਕੋਈ ਸਰਵਾਈ ਨਹੀਂ ਹੈ ਕਿ ਮੈਂ ਮੇਰੇ ਲੋਕ ਮੈਨੂੰ ਪਿਆਰ ਕਰ ਦੇਣਗੇ ਤੇਰੇ ਖਲਾਫ ਤੇਰੇ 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 ਹੱਕ ਦੇ ਵਿੱਚ ਕਿਤੇ ਤੇਰਾ ਸਕਾ ਚਾਚਾ ਤਾਇਆ ਨੂੰ ਕੋਈ ਆਇਆ ਕੋਈ ਤੇਰਾ ਮਾਮਾ ਨਹੀਂ ਆਇਆ ਮੇਰੇ ਖਲਾਫ ਮੇਰੇ ਮੇਰੇ ਪੱਖ ਦੇ ਵਿੱਚ ਮੇਰਾ ਸਾਰਾ ਪਿੰਡ ਮੇਰੇ ਚਾਚੇ ਤਾਏ ਦੁਨੀਆ ਪੂਰਾ ਪੰਜਾਬ ਮੇਰੇ ਤੋਂ ਐਨ ਐਨ ਜਾਨ ਸੜਕਦਾ ਲੱਖਾਂ ਲੋਕਾਂ ਦਾ ਇਕੱਠ ਹੋਇਆ ਤੇਰੇ ਮਗਰ ਤੇਰੇ ਸਕੇ ਆਪਣੇ ਤੇਰੇ ਸੱਸ ਤੇ ਤੇਰਾ ਭਰਾ ਤੇਰਾ ਸੌਰੀ ਤੇਰੇ ਘਰ ਵਾਲੇ ਨਹੀਂ ਤੁਰਦੇ ਤੇਰੇ ਮਗਰ ਤੇਰੇ ਮਗਰ ਤੇਰਾ ਘਰ ਵਾਲਾ ਕਿਉਂ ਤਬਿਆਹੀ ਹੋਇਆ ਕਿੰਨੇ ਤੇਰੇ ਪਹਿਲਾਂ ਵਿਆਹ ਕਰਾਇਆ ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ ਕਿਹਦਾ ਕੀ ਕੈਰੈਕਟਰ ਹੈ ਇਹ ਕੱਲੂ ਤੇਰੇ ਪਿੰਡ ਦੀ ਪੰਚਾਇਤ ਦੇ ਵਿੱਚ ਤੇਰੇ ਸਾਥ ਦੇ ਵਿੱਚ ਬੈਠ ਕੇ ਗੱਲ ਕਰਕੇ ਚਾਹੁੰਦਾ ਮੇਰੇ 'ਚ ਮੈਂ ਇਨਾ ਜ਼ੋਰ ਤੱਕਦਾ ਮੈਂ ਕੋਈ ਕਾਣਾ ਨਹੀਂ ਹੈਗਾ ਕਿਉਂ ਮੈਂ ਭੱਜੂਗਾ ਮੈਂ ਕੋਈ ਚੋਰ ਨਹੀਂ ਹੈਗਾ ਮੇਰੀ ਮੇਰੀ ਜਿਹੜਾ ਮੇਰੀ ਉਮੇਦ ਆ ਮੇਰੀ ਸਤਪੁਰ ਨੇ ਬਣਾਈ ਹੋਈ ਆ ਸੱਚੇ ਬਾਦਸ਼ਾਹ ਨੇ ਤੇਰੇ ਘਰੇ ਕੋਈ ਤੇਰਾ ਆਪਣਾ ਸਕਾ ਨਹੀਂ ਆਉਂਦਾ ਮੇਰੇ ਘਰੇ ਦੁਨੀਆ ਆ ਕੇ ਮੁੜਦੀ ਆ ਦੁਨੀਆ ਇਹ ਉਹ ਸੱਚੇ ਬਾਦਸ਼ਾਹ ਨੂੰ ਪਤਾ ਕਿ ਕਿਵੇਂ ਭਾਨਣਾ ਸਰਕਾਰਾਂ ਬੁਰਤ ਕਿਵੇਂ ਡਾ ਕੇ ਲੜਦਾ ਤੇ ਕਢਾ ਕੇ ਲੜਦਾ ਆਉਣ ਵਾਲੇ ਸਮੇਂ ਦੇ ਵਿੱਚ ਭਾਨਣਾ ਕੀ ਆ ਉਹ ਵੀ ਸਭ ਨੂੰ ਪਤਾ ਹੀ ਆ ਕਿਤੇ ਲੱਖਾਂ ਕਰੋੜਾ ਰੁਪਏ ਲੋਕ ਰਹਿ ਲੈ ਕਿਉਂਦੇ ਜਿਹੜਾ ਤੂੰ ਤੀਜੇ ਦਾ ਇਲਜ਼ਾਮ ਲਾਉਂਦੀ ਆ ਆ ਆ ਭਾਨਣਾ ਉਹ ਆ ਉਹ ਪਤਾ ਹੈ ਪਾਣੇ ਨੂੰ ਵੀ ਲੋਕਾਂ ਨੇ ਲੱਖਾਂ ਕਰੋੜਾਂ ਰੁਪਈਆ ਪਾਣੇ ਨੇ ਬਾਪ ਜਹੂਰ ਦਵਾਇਆ ਲੜਿਆ ਆਪਦੇ ਹਿੱਕ ਡਾ ਕੇ ਮੇਰੇ ਦਾਦੇ ਦਾ ਕਰਕਰਦਾਰ ਪੁੱਛ ਲਈ ਜਿਹੜੇ ਅੱਜ ਚੱਕਰਾਇਆ ਕੰਮ ਕੀਤੇ ਹੋਏ ਨੇਗੇ ਤੇ ਛੋਡੀ ਕਾ ਸਭ ਨੂੰ ਪਤਾ ਲੈ ਥੋਡੀ ਏ ਮੇਰਾ ਚੈਲੰਜ ਆ ਜਿੰਨੇ ਵੀ ਅੱਜ ਤੋਂ ਬਾਅਦ ਮੈਂ ਪਹਿਲਾਂ ਵੀ ਜਵਾਬ ਦੇ ਕੇ ਆ ਸੀ ਲੋਕ ਭੁੱਲ ਜਾਂਦੇ ਨੇਗੇ ਮੈਂ ਜਦੋਂ ਬੋਲਦਾ ਮੇਰੀ ਗੱਲ ਵੱਡੀ ਜਾਂਦੀ ਆ ਪਰ ਮੈਂ ਇੱਕ ਗੱਲ ਕਹਿਣਾ ਚਾਹਣਾ ਲੋਕਾਂ ਨੂੰ ਇਸ ਤੋਂ ਬਾਅਦ ਜਿੰਨੇ ਵੀ ਜਦ ਤੁਸੀਂ ਫੈਸਲਾ ਕਰ ਲਓ ਜਾਇਦ ਉੱਤੇ ਆ ਜਾਓ ਬਈ ਉਹਦੇ ਪਿੰਡ ਕੱਢ ਲਓ ਤੇਜਾ ਪਿੰਡ ਸਾਰਿਆਂ ਨੂੰ ਮੇਰਾ ਖੁੱਲਾ ਸੱਤਾ ਇਸ ਤੋਂ ਬਾਅਦ ਸੋਸ਼ਲ ਮੀ ਮੇਰੀ ਕਿਤੇ ਕੋਈ ਪ੍ਰਸ਼ਾਸਨ ਨੂੰ ਸੁਣਵਾਈ ਨਹੀਂ ਹੈਗੀ ਠੀਕ ਹੈ ਨਾ ਗੱਲ ਇਹਨੇ ਮੇਰੇ ਖਿਲਾਫ ਤਿੰਨ ਪਰਚੇ ਝੂਠੇ ਕਰਵਾਏ ਹੋਲੇਗੇ ਮੇਰੇ ਭਾਣਾ ਖਿਲਾਫ ਮੇਰਾ ਜੀਜਾ ਆ ਜੇਲ੍ਹ ਦੇ ਵਿੱਚ ਬਿਠਾ ਇਹਨਾਂ ਇਸ ਇਸ ਇਹਨਾਂ ਔਰਤਾਂ ਕਰਕੇ ਮੇਰਾ ਦਿਲ ਪੁੱਛਿਆ ਜਾਣੀਦਾ ਵੀ ਮੇਰੀ ਇਹਨਾਂ ਨੇ ਕਿੰਨੇ ਪਰਚੇ ਝੂਠੇ ਕਰਾਏ ਮੇਰਾ ਜੀਜਾ ਝੂਠਾ ਜੇਲ੍ਹ ਦੇ ਵਿੱਚ ਬਿਠਾਇਆ ਲਾ ਮੈਂ ਇੱਕ ਗੱਲ ਕਹਣਾ ਮੇਰਾ ਲਾਸਟ ਟੂ ਕੀ ਗੱਲ ਹੈ ਜਿਹੜਾ ਵੀ ਕੋਈ ਕਿਸੇ ਚੀਜ਼ ਦੇ ਮਨਚ ਡਾਟ ਹੈ ਬਾਈ ਕੱਲ ਨੂੰ ਇਹਦੇ ਪਿੰਡ ਤੇਜਾ ਆ ਰਹੇ ਉਸ ਤੋਂ ਬਾਅਦ ਫੇਰ ਨਾ ਕਹੋ ਵੀ ਭਾਣਾ ਬੋਲਿਆ ਨਹੀਂ ਭਾਣਾ ਚੁੱਪ ਕਿਉਂ ਜਾਂਦਾ ਭਾਣਾ ਗੁਨਾਹਗ ਕੱਲ੍ਹ ਨੂੰ ਜਿਹੜੇ ਨੇ ਕੋਈ ਸਵਾਲ ਦਾ ਜਵਾਬ ਲੈਣਾ ਮੈਂ ਤਾਂ ਖੁੱਲ ਕੇ ਆਜੋ ਇਸ ਤੋਂ ਬਾਅਦ ਮੈਂ ਬਾਰ ਬਾਰ ਜਵਾਬ ਨਹੀਂ ਦਿੰਦਾ ਇੱਕ ਵਾਰੀ ਪਹਿਲਾਂ ਜਵਾਬ ਦੇ ਚੁੱਕਾ ਹਾਂ ਇੱਕ ਵਾਰੀ ਹੋਣ ਜਵਾਬ ਦੇ ਚੁੱਕੇ ਹਾਂ ਕੋਈ ਗੱਲ ਨਹੀਂ ਬਾਕੀ ਜਦੋਂ ਮੇਰਾ ਸਮਾਂ ਆਊਗਾ ਪਹਿਲਾਂ ਵੀ ਜਦੋਂ ਕਿ ਆਪ ਫੈਸਲੇ ਕਰਨ ਜਾਣਦੇ ਹੋ ਕੋਈ ਚੱਕਰ ਨਹੀਂ ਸਮਾਂ ਹੁੰਦਾ ਅੱਜ ਸਮਾਂ ਇਹਨਾਂ ਦਾ ਚੱਲਦਾ ਹੈ ਸਾਰੇ ਝੂਠੇ ਪਰਚੇ ਕਰਾ ਰਹੇ ਨੇ ਸਮਾਂ ਹਮੇਸ਼ਾ ਬਦਲਦਾ ਹੀ ਰਹਿੰਦਾ ਉਹ ਸਮੇਂ ਦੇ ਅਨੁਸਾਰ ਨੂੰ ਟੱਕਰਾਂਗੇ ਕੋਈ ਗੱਲ ਨਹੀਂ ਲੈ ਪਰ ਕੱਲ੍ਹ ਨੂੰ ਕਿਸੇ ਨੂੰ ਇਹ ਨਾ ਗੱਲ ਰਹੀ ਜੀ ਭਾਣਾ ਕੋਈ ਘਰਤ ਕਰਦਾ ੱੱਕਾ ਕਰਦਾ ਭਾਣਾ ਕਿਤੇ ਚੁੱਪ ਕੇ ਬਟਾ ਧੰਨਵਾਦ